ਉੱਤੇ ਚੜੀ ਜਾਣਾ, ਪਰਾਂ ਮਾਰ, ਪਰਾਂ ਮਾਰ।
ਕਿਵੇਂ ਬੇਬੇ?
ਲੈ, ਤੂੰ ਤਾਂ ਪੰਜਾਬੀ ਬੋਲਦਾ ਹੈ।
ਆਉਂਦੀ ਇਹੀ ਹੈ।
ਆ ਕੀ ਕਰੀ ਜਾਂਦਾ ਸੀ?
It's jogging. ਤਕੜੇ ਰਹਿਣ ਲਈ ਕਰਨੀ ਪੈਂਦੀ ਹੈ।
ਮੈਂ ਤਾਂ ਕਦੇ ਕੀਤੀ ਨਹੀਂ, ਮੈਂ ਤਾਂ ਬਥੇਰੀ ਤਕੜੀ ਆ।
ਕਿੱਥੋਂ? ਪੰਜਾਬ ਤੋਂ?
ਆਹੋ।
ਇੱਥੇ ਕਿਵੇਂ, ਭੋਗ ਤੇ?
ਨਾ, ਹਨੀਮੂਨ ਮਨਾਉਣ ਆਏ ਆ।
ਤੇਰੇ ਘਰ ਵਾਲੇ ਨੂੰ ਹੁਣ ਟਾਈਮ ਮਿਲਿਆ?
ਲੈ, ਉਹ ਤਾਂ ਕਦੋਂ ਦਾ ਮਰਿਆ।
ਫਿਰ ਕਿਹਦੇ ਨਾਲ ਆਈ ਹੈ?
ਹੈਗੇ ਤੇਰਾਂ ਚੌਦਾਂ ਜਣੇ। ਜੇ ਤੈਨੂੰ ਵੇਲਾ ਤੂੰ ਵੀ ਆ ਜਾ ਕਰ। ਕਿਉਂ, ਕਰੰਟ ਲੱਗ ਗਿਆ?
ਹਾਂ,
ਆਏਗਾ ਨਾ, ਬੋਲਦਾ ਨਹੀਂ।
ਮੇਰਾ ਤਾਂ ਔਖਾ ਬੇਬੇ। ਮੇਰੇ ਦਾਦੇ ਨੂੰ ਪੁੱਛੂ, ਜੇ ਉਹਦਾ ਹੌਸਲਾ ਪਿਆ ਤਾਂ ਉਹ ਆ ਜਾ ਕਰੂ।
ਚਲੋ ਉਹਨੂੰ ਭੇਜ ਦੀ।
ਹੂੰ।